ਉਹ ਤਾਂ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਗੋਲੀ।
ਅੱਠ ਗੋ ਅੱਠ ਗੋਲੀਆਂ। ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਅਤੇ ਉਹਨੂੰ ਉਨੀ ਸਜ਼ਾ ਜਿੰਨੀ ਉਹਨੂੰ ਮਿਲੀ ਆ ਉਨੀ ਉਹਨੂੰ ਮਿਲੇ, ਬਰਾਬਰ ਸਜ਼ਾ ਹੋਣੀ ਚਾਹੀਦੀ।
ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ। ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਨਾਵਾਂ ਪੰਜਾਬ ਦੇ ਬੱਚਿਆਂ 'ਤੇ ਹੋ ਰਹੀਆਂ, ਨੌਜਵਾਨਾਂ 'ਤੇ ਹੋ ਰਹੀਆਂ, ਵੀ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ, ਪਰ ਇਹ ਘਟਨਾਵਾਂ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀਆਂ ਚਾਹੀਦੀਆਂ।
ਸਾਡੇ ਬੱਚੇ ਨੇ ਇੱਥੇ ਇੰਡੀਆ ਉਹਦੀ ਬੋਡੀ ਆ ਜਾਵੇ, ਉਹਦੀ ਮੰਮੀ ਇੱਥੇ ਆ, ਉਹਨਾਂ ਦੇ ਮਾਮਾ ਜੀ ਆ, ਸਾਰੇ ਆਪਣਾ ਸਾਡੇ ਪਰਿਵਾਰ, ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ।
ਵਿਦੇਸ਼ ਦੀ ਧਰਤੀ ਤੋਂ ਇੱਕ ਵਾਰ ਫਿਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਨੌਜਵਾਨ ਦੇ ਨਾਲ ਮੰਦਭਾਗੀ ਘਟਨਾ ਹੋਈ ਹੈ। ਇਸ ਵਾਰ ਮਾਮਲਾ ਅਮਰੀਕਾ ਤੋਂ ਸਾਹਮਣੇ ਆਇਆ, ਜਿੱਥੇ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਸਥਿਤ ਪਿੰਡ ਅੱਤੋਵਾਲ ਦੇ ਇੱਕ ਨੌਜਵਾਨ ਦਾ ਅਮਰੀਕਾ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਗੁਰਪ੍ਰੀਤ ਸਿੰਘ ਗੋਪਾ ਦੇ ਵਜੋਂ ਹੋਈ ਹੈ। ਉਸ ਦੀ ਉਮਰ ਮਹਿਜ਼ ਬੱਤੀ ਸਾਲ ਸੀ। ਜਿਵੇਂ ਹੀ ਪਰਿਵਾਰ ਨੂੰ ਇਸ ਘਟਨਾ ਦਾ ਪਤਾ ਲੱਗਿਆ, ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗਿਆ। ਪਿੰਡ ਵਿੱਚ ਵੀ ਸੋਗ ਦੀ ਲਹਿਰ ਹੈ। ਪਰਿਵਾਰ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਬਾਰਾਂ ਸਾਲ ਪਹਿਲਾਂ ਅਮਰੀਕਾ ਗਿਆ ਸੀ ਤੇ ਉੱਥੇ ਟਰੱਕ ਚਲਾਉਂਦਾ ਸੀ। ਬੀਤੇ ਦਿਨੀ ਗੱਡੀ ਚਲਾਉਂਦਿਆਂ ਇੱਕ ਗੋਰੇ ਨਾਲ ਮਾਮੂਲੀ ਤਕਰਾਰ ਹੋਈ। ਗੋਰੇ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਗੁਰਪ੍ਰੀਤ ਸਿੰਘ ਗੋਪਾ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਸ ਦੀ ਮ੍ਰਿਤਕ ਦੇਹ ਜੱਦੀ ਪਿੰਡ ਲਿਆਂਦੀ ਜਾਵੇ ਤਾਂ ਜੋ ਉੱਥੇ ਇਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ।
ਸਤਨਾਮ ਸਿੰਘ ਜੀ, ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ?
ਮੇਰਾ ਭਾਣਜਾ।
ਕਿਆ ਨਾਮ ਹੈ ਜੀ ਇਹਨਾਂ ਦਾ?
ਗੁਰਪ੍ਰੀਤ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਅੱਤੋਵਾਲ।
ਠੀਕ ਆ, ਉਮਰ ਕਿੰਨੀ ਸੀਗੀ ਜੀ ਇਹਨਾਂ ਦੀ?
ਬੱਤੀ ਕੁ ਸਾਲ ਦੀ ਹੋਊ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ?
ਕੈਲੀਫੋਰਨੀਆ।
ਅਮਰੀਕਾ 'ਚ?
ਹਾਂ, america.
ਤੇ ਤੇ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਇਹਨਾਂ ਨਾਲ?
ਗੱਲਬਾਤ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਗੋਲੀ।
ਅੱਠ ਗੋ ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ?
ਮੌਕੇ 'ਤੇ ਡੈਥ ਹੋ ਗਈ।
ਪਿਛਲੇ ਕਿੰਨੇ ਸਾ- ਸਮੇਂ ਤੋਂ ਗਏ ਹੋਏ ਸੀ ਭਾਜੀ ਹੁਣੀ ਉੱਥੇ?
ਬਾਰਾਂ ਬਾਰਾਂ ਸਾਲ।
ਇਹ ਦਸ ਬਾਰਾਂ ਸਾਲ ਤੋਂ।
ਇਹ ਵਿਆਹੇ ਹੋਏ ਸੀਗੇ ਕਿ ਕੁਆਰੇ ਸੀ?
ਨਾ, ਇਹ ਕੁਆਰੇ ਸੀ।
ਇਹਨਾਂ ਦੇ ਘਰ ਦੇ ਵਿੱਚ ਕੌਣ ਕੌਣ ਆ ਜੀ?
ਇਹ ਇਹਨਾਂ ਦੀ ਮਾਤਾ ਆ ਬਸ ਇਕੱਲੀ।
ਕੱਲੀ ਕੱਲੀ ਮਾਤਾ ਹੀ ਹੈ।
ਤੁਸੀਂ ਤੁਸੀਂ ਬੋਲੋ।
ਹਾਂ,
ਘਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਮਾਤਾ ਆ ਬਸ ਇਹਨਾਂ ਦੀ।
ਤੇ ਫਾਦਰ ਸਾਹਿਬ ਹੈ ਨਹੀਂ ਗੇ?
ਫਾਦਰ ਡੈਥ ਹੋ ਗਈ ਉਹਨਾਂ ਦੀ।
ਠੀਕ ਹੈ ਜੀ। ਇਹ ਹੋਰ ਵੀ ਭੈਣ ਭਰਾ ਨੇ ਇਹ?
ਇੱਕ ਭਰਾ ਇਹਨਾਂ ਦਾ, ਉਹ ਇਕੱਠੇ ਉੱਥੇ ਰਹਿੰਦੇ ਆ।
ਅੱਛਾ, ਉਹ ਵੀ ਅਮਰੀਕਾ 'ਚ ਹੀ ਹੈ।
ਹਾਂ, ਇੱਕ
ਤੇ ਉੱਥੇ ਕੁਛ ਲੱਗਿਆ ਪਤਾ ਕਿ ਪੁਲਿਸ ਨੇ ਜਿਹਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ?
ਹਾਲੇ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ, ਫੜਿਆ ਨਹੀਂ ਹਾਲੇ, ਹੱਥ ਨਹੀਂ ਆਇਆ ਉਹ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਅਤੇ ਉਹਨੂੰ ਉਨੀ ਸਜ਼ਾ ਜਿੰਨੀ ਉਹਨੂੰ ਮਿਲੀ ਆ ਉਨੀ ਉਹਨੂੰ ਮਿਲੇ, ਬਰਾਬਰ ਸਜ਼ਾ ਹੋਣੀ ਚਾਹੀਦੀ ਹੈ।
ਤੇ ਪੁੱਤ ਦੀ ਬੋਡੀ ਇੱਥੇ ਕਿੱਦਾਂ, ਤੁਸੀਂ ਮੰਗ ਕਰਦੇ ਹੋ ਕਿ ਆਵੇ ਇੱਥੇ?
ਹਾਂਜੀ, ਬਾਡੀ ਆ ਜਾਵੇ ਤਾਂ ਫਿਰ ਠੀਕ ਹੈ, ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ।
ਅਸੀਂ ਇਹ ਚਾਹੁੰਦੇ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ, ਆਪਣੇ ਕਮਾਈ ਵਾਸਤੇ ਜਾਂਦੇ ਆ, ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ, ਘਰ ਦੇ ਵਿੱਚ ਸਭ ਕੁਛ ਦੇਵਾਂਗੇ, ਬਣਾਵਾਂਗੇ। ਪਰ ਸਾਡੇ ਬੱਚੇ ਗਏ ਨੂੰ ਬਾਰਾਂ ਸਾਲ ਹੋ ਗਏ ਸੀ, ਜਿਹਦੇ ਵਿੱਚ ਉਹ ਸਿਰਫ ਡੇਢ ਸਾਲ ਹੋ ਗਿਆ ਸੀ, ਡੇਢ ਮਹੀਨਾ ਰਹਿ ਕੇ ਗਿਆ ਸਿਰਫ। ਹੁਣ ਉਹਦਾ ਸ਼ਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ ਇਸ ਵੀਹ ਤਰੀਕ ਤੱਕ ਜਿਹੜੀ ਮੂਹਰੇ ਆ ਰਹੀ ਆ, ਅਤੇ ਇਹ ਰੱਬ ਦਾ ਭਾਣਾ ਹੋਇਆ। ਸਾਡਾ ਬੱਚਾ ਬਹੁਤ ਅੱਛਾ ਸੀਗਾ, ਬਹੁਤ ਭਲਾ ਮਾਨਸ ਸੀਗਾ। ਬੱਤੀ ਸਾਲ ਦੀ ਸਾਰੀ ਇਹਦੀ ਉਮਰ ਸੀਗੀ। ਉਹਦੇ ਭਰਾ ਵਿਆਹ ਹੋਏ ਨੂੰ ਅਜੇ ਡੇਢ ਸਾਲ ਹੋਇਆ, ਉਹ ਵੀ ਲੜਕੀ ਇੱਥੇ ਰਹਿੰਦੀ ਆ। ਉਹਦਾ ਕਾਗਜ਼ ਪੱਤਰ ਬਣਨਾ ਸੀ ਅਤੇ ਉਹਨੇ ਵੀ ਬਾਹਰ ਜਾਣਾ ਸੀ, ਪਰ ਰੱਬ ਨੇ ਭਾਣਾ ਇੱਦਾਂ ਦਾ ਵਰਤਿਆ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ। ਸਾਰੇ ਉਹਦੇ ਦੋਸਤ ਮਿੱਤਰ ਰੋਂਦੇ ਆ, ਪਰਿਵਾਰ ਸਾਰਾ ਰੋਂਦਾ, ਸਭ ਅਸੀਂ ਵੀ ਰੋਂਦੇ ਹਾਂ, ਸਮਝ ਲਓ ਸਾਰੇ ਹੀ।
ਇਹਨਾਂ ਦੀ ਮੰਗਣੀ ਹੋਈ ਹੋ ਸੀਗੀ ਜੀ?
ਹਾਂਜੀ, ਮੰਗਣੀ ਹੋਈ ਸੀਗੀ ਜੀ।
ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀਗਾ।
ਹਾਂ, ਅਗਲੇ ਮਹੀਨੇ ਅੰਮ੍ਰਿਤਸਰ ਤੋਂ ਇਹ ਰਿਸ਼ਤਾ ਹੋਇਆ ਸੀ, ਗੁੱਡੀ ਬਾਹਰ ਆ, ਕੈਨੇਡਾ ਦੇ ਵਿੱਚ ਆ। ਅਤੇ
ਮੈਂ ਆਪਾਂ ਚਰਨ ਸਿੰਘ ਜੀ, ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ, ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਵੀ?
ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ। ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਨਾਵਾਂ ਪੰਜਾਬ ਦੇ ਬੱਚਿਆਂ 'ਤੇ ਹੋ ਰਹੀਆਂ, ਨੌਜਵਾਨਾਂ 'ਤੇ ਹੋ ਰਹੀਆਂ, ਵੀ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ, ਪਰ ਇਹ ਘਟਨਾਵਾਂ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀਆਂ ਚਾਹੀਦੀਆਂ। ਕੋਈ ਵੀ ਉਹਨਾਂ 'ਤੇ ਪਾਬੰਦੀ, ਕੋਈ ਵੀ ਚੀਜ਼ ਲਾਉਣੀ ਚਾਹੀਦੀ ਹੈ। ਇਹ ਘਟਨਾਵਾਂ ਅੱਗੇ ਤੋਂ ਵੱਧ ਤੋਂ ਵੱਧ ਵੱਧਦੀਆਂ ਜਾ ਰਹੀਆਂ। ਇਹ 'ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਘਟਨਾਵਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ। ਅਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ, ਅਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ, ਚੰਗਾ ਸੀਗਾ।
ਪਿੰਡ ਦੇ ਤੁਸੀਂ ਰਹਿਣ ਵਾਲੇ ਹੋ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ, ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ। ਬੱਚਿਆਂ ਨੇ ਆਪਾਂ ਹੁਣ ਪੈਰ ਜੰਮੇ, ਘਰ ਬਾਰ ਮਕਾਨ ਸੋਹਣਾ ਬਣਾਇਆ, ਪਰ ਬੱਚੇ ਬੱਚੇ ਨੂੰ ਹੁਣ ਵਰਤਣ ਦਾ ਹੁਕਮ ਨਹੀਂ ਹੋਇਆ।
ਇਹ ਲੱਗਿਆ ਕਦੋਂ ਦੀ ਘਟਨਾ ਹੈ ਜੀ ਇਹ, ਕਿੰਨੀ ਤਰੀਕ ਦੀ, ਕੁਛ ਲੱਗਿਆ ਪਤਾ ਜੀ?
ਇਹ ਪਰਸ ਕਿੰਨੀ ਤਰੀਕ ਸੀ ਪਰਸੋਂ?
ਚੌਵੀ।
ਹਾਂ, ਇਹ ਪਰਸੋਂ ਘਟਨਾ ਹੋਈ, ਸਾਨੂੰ ਕੱਲ੍ਹ ਪਤਾ ਲੱਗਾ ਜੀ।
ਚੌਵੀ ਅਪ੍ਰੈਲ ਦੀ।
ਹਾਂ, ਕੱਲ੍ਹ ਕੱਲ੍ਹ ਪਤਾ ਲੱਗਾ ਛੇ ਵਜੇ।
ਠੀਕ ਹੈ।
ਛੇ ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ, ਉੱਥੋਂ america ਤੋਂ ਉਹਨਾਂ ਨੂੰ ਫੋਨ ਆਇਆ ਅਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ।
ਕੀ ਮੰਗ ਕੀ ਕਰਦੇ ਹੁਣ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਸਾਡਾ ਬੱਚਾ ਆ, ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ, ਅਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ ਵੀ ਅਸੀਂ ਐਡਾ ਵੱਡਾ ਸਾਨੂੰ ਸਦਮਾ ਹੋ ਗਿਆ, ਸਾਡਾ ਬੱਚਾ ਇੱਥੇ ਜ਼ਰੂਰ ਆਉਣਾ ਚਾਹੀਦਾ ਕਿ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ, ਸਾਡੇ ਮਨ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕਦੀ ਹੈ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਲਈ, ਬਹੁਤ ਸੋਗ ਵਾਲੀ ਗੱਲ ਆ। ਕੱਲ੍ਹ ਦਾ ਸਾਡੇ ਪਿੰਡ 'ਚ ਕਿਸੇ ਨੇ ਵੀ ਬਹੁਤਾ ਹੱਸ ਕੇ ਨਹੀਂ ਦੇਖਿਆ, ਕਿਸੇ ਦਾ ਚੁੱਲ੍ਹਾ ਨਹੀਂ ਬਲਿਆ। ਬਹੁਤ ਹੀ ਮੰਦਭਾਗੀ ਘਟਨਾ ਇਹ। ਅਸੀਂ ਤਾਂ ਬਸ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਅਮੈਰੀਕਨ ਸਰਕਾਰ ਨੂੰ ਇਹ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਸਖਤ ਕਦਮ ਚੁੱਕਣੇ ਚਾਹੀਦੇ ਆ। ਜੋ ਵੀ ਆ ਇਹਨੂੰ ਇਹ ਵਾਰਦਾਤ ਜਿਹਨੇ ਵੀ ਕੀਤੀ, ਇਹਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਲੰਬੜਦਾਰ ਸਾਹਿਬ, ਪਤਾ ਲੱਗਿਆ ਕਿ ਉੱਧਰ ਇਹ ਕਿਹੜੇ ਵਿਅਕਤੀ ਵੱਲੋਂ, ਗੋਰਾ ਸੀਗਾ ਜਾਂ ਕਾਲਾ ਸੀਗਾ ਜਿਹਨਾਂ ਨੇ?
ਅਜੇ ਕੋਈ ਕਨਫਰਮ ਨਹੀਂ ਹੋ ਸਕਿਆ ਜੀ। ਸੀਗਾ ਕੋਈ ਵਿਅਕਤੀ ਕੋਈ ਗੋਰਾ ਦੱਸ ਰਹੇ ਆ, ਬਾਕੀ ਉਹਦੇ ਬ੍ਰਦਰ ਨਾਲ ਕੋਈ ਟਾਈ ਅਪ ਨਹੀਂ ਹੋਇਆ। ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਭਾਰਤ ਸਰਕਾਰ ਤੋਂ ਜਾਂ ਉੱਧਰਲੀ ਸਰਕਾਰ ਤੋਂ?
ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇੱਥੇ ਇੰਡੀਆ ਉਹਦੀ ਬੋਡੀ ਆ ਜਾਵੇ, ਉਹਦੀ ਮੰਮੀ ਇੱਥੇ ਆ, ਉਹਨਾਂ ਦੇ ਮਾਮਾ ਜੀ ਆ, ਸਾਰੇ ਆਪਣਾ ਸਾਡੇ ਪਰਿਵਾਰ, ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ। ਬਸ ਸਾਡੀ ਇਹੀ ਮੰਗ ਹੈ ਵੀ ਉਹਦੀ ਬੋਡੀ ਇੰਡੀਆ ਆਉਣੀ ਚਾਹੀਦੀ ਹੈ, ਇੱਥੇ ਪੰਜਾਬ ਆਉਣੀ ਚਾਹੀਦੀ।